ਬਈ ਅੰਮ੍ਰਿਤ ਵੇਲੇ ਜਾਗਣਾ ਚਾਹੁੰਦੇ ਹਾਂ, ਅਲਾਰਮ ਵੀ ਲਗਾ ਕੇ ਸੌਂਦੇ ਹਾਂ ਤੇ ਕਈ ਵਾਰੀ ਪਿਤਾ ਜੀ ਨੂੰ ਕਹਿ ਕੇ ਵੀ ਸੌਂਈਦਾ, ਮਾਤਾ ਜੀ ਨੂੰ ਵੀ ਕਹਿ ਕੇ ਸੌਂਈਦਾ ਤੇ ਸਵੇਰੇ ਫਿਰ ਜਾਗ ਕੋਈ ਨਹੀਂ ਆਉਂਦੀ। ਅੰਮ੍ਰਿਤ ਵੇਲੇ ਕਿਵੇਂ ਜਾਗਿਆ ਜਾਏ, ਜੇਕਰ ਆਪਾਂ ਇਸ ਨੂੰ ਸਮਝਣਾ ਹੈ ਤਾਂ ਉਸ ਤੋਂ ਪਹਿਲਾਂ ਇੱਕ ਦੋ ਗੱਲਾਂ ਜਾਣਨੀਆਂ ਬੜੀਆਂ ਜ਼ਰੂਰੀ ਨੇ। ਪਹਿਲੀ ਗੱਲ ਆ, ਜਿਹੜਾ ਸਾਡਾ ਸਰੀਰ ਹੈ, ਸਾਡਾ ਤਨ ਹੈ, ਸਾਡਾ ਮਨ ਹੈ, ਇਹ ਕੁਝ ਕੁ ਚੀਜ਼ਾਂ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੁੰਦਾ ਹੈ। ਜਾਂ ਆਪਾਂ ਇਹ ਕਹਿ ਸਕਦੇ ਹਾਂ ਕਿ ਬਹੁਤ ਸਾਰੀਆਂ ਚੀਜ਼ਾਂ ਐਸੀਆਂ ਨੇ ਜਿਹੜੀਆਂ ਇਸ ਸਰੀਰ ਤੇ ਆਪਣਾ ਪ੍ਰਭਾਵ ਪਾਉਂਦੀਆਂ ਨੇ। ਜੈਸੇ ਇੱਕ ਉਦਾਹਰਨ ਲੈ ਲੈਂਦੇ ਹਾਂ, ਸਾਡੇ ਤਨ ਤੇ ਸਾਡੇ ਮਨ ਤੇ ਮੌਸਮ ਦਾ ਬੜਾ ਪ੍ਰਭਾਵ ਪੈਂਦਾ ਹੈ, ਰੁੱਤਾਂ ਦਾ ਬੜਾ ਪ੍ਰਭਾਵ ਪੈਂਦਾ ਹੈ। ਗਰਮੀ ਹੈ, ਸਰਦੀ ਹੈ, ਫਿਰ ਪਤਝੜ ਹੈ, ਬਸੰਤ ਹੈ। ਇਹ ਜਿਹੜੀਆਂ ਰੁੱਤਾਂ ਨੇ ਅਸੀਂ ਕਦੀ ਖਿਆਲ ਨਹੀਂ ਕਰਦੇ, ਇਹ ਸਾਡੇ ਤਨ ਤੇ ਵੀ ਤੇ ਸਾਡੇ ਮਨ ਤੇ ਵੀ ਗਹਿਰਾ ਅਸਰ ਪਾਉਂਦੀਆਂ ਨੇ। ਬਿਲਕੁਲ ਇਸੇ ਪ੍ਰਕਾਰ ਸਾਡੇ ਤਨ ਤੇ ਸਾਡੇ ਮਨ ਤੇ ਸਮੇਂ ਦਾ ਵੀ ਪ੍ਰਭਾਵ ਪੈਂਦਾ ਹੈ। ਦੇਖੋ, ਚਾਰ ਪਹਿਰ ਦਿਨ ਦੇ ਨੇ ਤੇ ਚਾਰ ਪਹਿਰ ਰਾਤ ਦੇ ਨੇ, ਟੋਟਲ ਅੱਠ ਪਹਿਰ ਨੇ। ਔਰ ਜਿਹੜੇ ਚਾਰ ਪਹਿਰ ਰਾਤ ਦੇ ਨੇ, ਪਹਿਲਾ ਪਹਿਰ ਸ਼ੁਰੂ ਹੁੰਦਾ ਹੈ ਛੇ ਤੋਂ ਨੌ ਵਜੇ ਤੱਕ ਦਾ, ਤੇ ਅਖੀਰਲਾ ਪਹਿਰ ਹੁੰਦਾ ਹੈ ਜਿਹਨੂੰ ਆਪਾਂ ਚੌਥਾ ਪਹਿਰ ਕਹਿੰਦੇ ਹਾਂ, ਉਹ ਤਿੰਨ ਤੋਂ ਲੈ ਕੇ ਨੌ, ਤਿੰਨ ਤੋਂ ਲੈ ਕੇ ਛੇ ਵਜੇ ਤੱਕ ਦਾ ਹੁੰਦਾ ਹੈ। ਔਰ ਪਾਤਸ਼ਾਹ ਕਹਿੰਦੇ ਆ ਜਿਹੜਾ ਚੌਥਾ ਪਹਿਰ ਹੈ ਨਾ, ਇਸ ਪਹਿਰ ਦਾ ਸਾਡੇ ਮਨ ਤੇ ਬਹੁਤ ਹੀ ਗਹਿਰਾ ਪ੍ਰਭਾਵ ਹੁੰਦਾ ਹੈ। ਤਾਈਏ ਤੇ ਪਾਤਸ਼ਾਹ ਕਹਿੰਦੇ ਚੌਥੇ ਪਹਿਰ ਸੁਭਾਅ ਕੈ ਸੁਰਤਿਆਂ ਉਪਜੈ ਚਾਉ। ਇਹ ਚੌਥਾ ਪਹਿਰ ਕਿਹੜਾ ਹੈ? ਜਿਹਨੂੰ ਗੁਰੂ ਨਾਨਕ ਮਹਾਰਾਜ ਕਹਿੰਦੇ ਅੰਮ੍ਰਿਤ ਵੇਲਾ। ਦੁਨੀਆ ਦੇ ਅੰਦਰ ਜਿੰਨੇ ਵੀ ਰਹਿਬਰ ਆਏ, ਜਿੰਨੇ ਵੀ ਅਵਤਾਰ ਆਏ, ਜਿੰਨੇ ਵੀ ਪੈਗੰਬਰ ਆਏ, ਸਾਰਿਆਂ ਨੇ ਵੱਖੋ ਵੱਖਰੇ ਨਾਮ ਬੇਸ਼ੱਕ ਦਿੱਤੇ, ਪਰ ਸਭ ਨੇ ਅੰਮ੍ਰਿਤ ਵੇਲੇ ਦੀ ਜਿਹੜੀ ਮਹਾਨਤਾ ਹੈ ਉਸ ਨੂੰ ਸਾਰੇ ਜਗਤ ਦੇ ਸਾਹਮਣੇ ਪ੍ਰਗਟ ਕੀਤਾ। ਕਿਉਂ? ਕਿਉਂਕਿ ਜਿਹੜਾ ਚੌਥਾ ਪਹਿਰ ਹੈ ਇਸ ਦਾ ਬਹੁਤਾ ਪ੍ਰਭਾਵ ਹੈ ਸਾਡੇ ਮਨ ਤੇ ਤੇ ਸਾਡੇ ਤਨ ਤੇ। ਪਾਤਸ਼ਾਹ ਕਹਿੰਦੇ ਚੌਥੇ ਪਹਿਰ ਸੁਭਾਅ ਕੈ ਸੁਰਤਿਆਂ ਉਪਜੈ ਚਾਉ, ਤਿੰਨਾਂ ਦਰਿਆਵਾਂ ਸਿਓ ਦੋਸਤੀ ਮਨਮੁਖ ਸੱਚਾ ਨਾਉ।
ਕਹਿੰਦੇ ਜਿਨ੍ਹਾਂ ਦੀਆਂ ਸੁਰਤੀਆਂ ਉੱਚੀਆਂ ਨੇ ਉਹ ਗੁਰਮੁਖ ਪਿਆਰੇ ਅੰਮ੍ਰਿਤ ਵੇਲੇ ਜਾਗਦੇ ਨੇ ਔਰ ਅੰਮ੍ਰਿਤ ਵੇਲੇ ਜਾਗ ਕੇ ਰੱਬ ਦੀ ਇਬਾਦਤ ਦੇ ਅੰਦਰ ਜੁੜ ਜਾਂਦੇ, ਰੱਬ ਦੀ ਭਗਤੀ ਦੇ ਅੰਦਰ ਜੁੜ ਜਾਂਦੇ ਨੇ। ਹੁਣ ਇਹਦਾ ਇਹ ਅਰਥ ਨਹੀਂ ਹੈ ਕਿ ਆਪਾਂ ਦੂਜੇ ਵੇਲੇ ਭਗਤੀ ਨਹੀਂ ਕਰ ਸਕਦੇ। ਜਿਹੜੇ ਵੇਲੇ ਮਰਜ਼ੀ ਤੁਸੀਂ ਰੱਬ ਦੀ ਇਬਾਦਤ ਕਰ ਸਕਦੇ ਹੋ, ਭਗਤੀ ਕਰ ਸਕਦੇ ਹੋ, gurbani ਪੜ੍ਹ ਸਕਦੇ ਹੋ, ਪਾਠ ਕਰ ਸਕਦੇ ਹੋ ਕਿਸੇ ਵੀ ਵੇਲੇ। ਪਰ ਅੰਮ੍ਰਿਤ ਵੇਲੇ ਜੋ ਤੁਸੀਂ ਇਬਾਦਤ ਕਰੋਗੇ, ਜਿਹੜੀ ਤੁਸੀਂ ਬੰਦਗੀ ਕਰੋਗੇ, ਜੋ ਤੁਸੀਂ ਪੜ੍ਹੋਗੇ, ਉਹਦਾ ਤੁਹਾਡੇ ਤੇ ਗਹਿਰਾ ਅਸਰ ਹੋਏਗਾ। ਜਰਾ ਖਿਆਲ ਕਰਿਆ ਜੇ। ਪਾਤਸ਼ਾਹ ਜੀ gurbani ਦੇ ਅੰਦਰ ਸਾਨੂੰ ਇੱਕ ਬੜੀ ਪਿਆਰੀ ਉਦਾਹਰਣ ਦਿੰਦੇ। ਪਾਤਸ਼ਾਹ ਕਹਿੰਦੇ ਜੈਸੇ ਕੋਈ ਕਿਸਾਨ ਹੈ, ਉਹ ਕਿਸਾਨ ਜਦੋਂ ਬੀਜ ਬੀਜਦਾ ਨਾ, ਉਹ ਧਿਆਨ ਰੱਖਦਾ ਰੁੱਤ ਦਾ, ਫਿਰ ਧਿਆਨ ਰੱਖਦਾ ਸਮੇਂ ਦਾ, ਤੇ ਫਿਰ ਧਿਆਨ ਰੱਖਦਾ ਵੱਤਰ ਦਾ। ਜਦੋਂ ਰੁੱਤ ਜੋਬਨ ਤੇ ਹੈ, ਪੂਰਾ ਵੱਤਰ ਹੈ, ਤੇ ਉਹ ਬੀਜ ਬੀਜ ਦਿੰਦਾ। ਪਰ ਉਹਦੇ ਨਾਲ ਦੇ ਇੱਕ ਔਰ ਕਿਸਾਨ ਹੈ, ਉਹ ਕੀ ਕਰਦਾ? ਬੀਜ ਉਹ ਵੀ ਉਹੀ ਬੀਜਦਾ ਜਿਹੜਾ ਪਹਿਲੇ ਕਿਸਾਨ ਨੇ ਬੀਜਿਆ, ਪਰ ਉਹ ਉਦੋਂ ਬੀਜਦਾ ਜਦੋਂ ਰੁੱਤ ਅਖੀਰ ਤੇ ਹੁੰਦੀ ਹੈ, ਰੁੱਤ ਦਾ ਜੋਬਨ ਢਲ ਚੁੱਕਾ ਹੈ ਤੇ ਵੱਤਰ ਵੀ ਕਈ ਵਾਰ ਖੇਤਾਂ 'ਚ ਸਹੀ ਨਹੀਂ ਹੁੰਦਾ, ਬੀਜ ਦਿੰਦਾ। ਆਪਾਂ ਕਈ ਵਾਰੀ ਕਹਿ ਦਿੰਦੇ ਹਾਂ ਨਾ ਬਈ ਮੈਨੂੰ ਤੇ ਪਛੇਤਾ ਹੋ ਗਿਆ, ਬੀਜਦਿਆਂ ਬੀਜਦਿਆਂ ਲੇਟ ਬੀਜਿਆ। ਬੀਜ ਦੋਨੇ ਇੱਕੋ ਹੀ ਬੀਜਦੇ ਨੇ, ਪਰ ਜਿਹੜਾ ਪਹਿਲਾਂ ਬੀਜ ਬੀਜਿਆ ਗਿਆ ਹੈ ਉਸ ਕਿਸਾਨ ਦੀ ਫਸਲ ਜਿਹੜੀ ਹੈ ਭਰਪੂਰ ਹੋਏਗੀ, ਬਹੁਤੀ ਹੋਏਗੀ। ਪਰ ਜਿਹਨੇ ਬਾਅਦ ਵਿੱਚ ਬੀਜਿਆ ਹੈ, ਬੇਸ਼ੱਕ ਉਹਨੇ ਵੀ ਉਹੀ ਬੀਜ ਬੀਜਿਆ ਹੈ, ਪਰ ਉਹਦੀ ਫਸਲ ਓਨੀ ਨਹੀਂ ਹੋਏਗੀ ਜਿੰਨੀ ਪਹਿਲੇ ਦੀ ਹੋਈ ਹੈ। ਖਿਆਲ ਕਰਿਆ ਜੇ, ਪਾਤਸ਼ਾਹ ਕਹਿੰਦੇ ਹਰ ਤਨ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ ਭਗਤ ਖਾਏ ਖਰਚੈ ਰਹਿ ਨਿਖੁੱਟੈ ਨਾਹੀ। ਕਹਿੰਦੇ ਅੰਮ੍ਰਿਤ ਵੇਲੇ ਪ੍ਰਮਾਤਮਾ ਦੇ ਪਿਆਰੇ ਪ੍ਰਮਾਤਮਾ ਦੇ ਨਾਮ ਦਾ ਬੀਜ ਜਿਹੜਾ ਹੈ ਆਪਣੇ ਹਿਰਦੇ ਦੇ ਅੰਦਰ ਬੀਜਦੇ ਨੇ। ਇਹਨੂੰ ਇੱਕ ਔਰ ਢੰਗ ਨਾਲ ਆਪਾਂ ਸਮਝਣ ਦਾ ਯਤਨ ਕਰਦੇ ਹਾਂ। ਦੇਖੋ, ਸਾਡੇ ਦਿਮਾਗ ਦੇ ਦੋ ਹਿੱਸੇ ਨੇ ਜਾਂ ਸਾਡੇ ਮਾਈਂਡ ਦੇ ਦੋ ਹਿੱਸੇ ਨੇ। ਇੱਕ ਨੂੰ ਆਪਾਂ ਕਹਿੰਦੇ ਹਾਂ ਕੌਨਸ਼ੀਅਸ ਤੇ ਇੱਕ ਨੂੰ ਕਹਿੰਦੇ ਹਾਂ ਸਬ ਕੌਨਸ਼ੀਅਸ। ਇਹ ਜਿਹੜਾ ਕੌਨਸ਼ੀਅਸ ਹੈ, ਇਹਦਾ ਕੰਮ ਕੀ ਹੈ? ਦਿਨਚਰਿਆ ਜਿਹੜੀ ਅਸੀਂ ਰੋਜ਼ਮਰਾ ਦਾ ਜੀਵਨ ਬਸਰ ਕਰਦੇ ਹਾਂ ਤੇ ਜਿਹੜੀਆਂ ਘਟਨਾਵਾਂ ਵਾਪਰਦੀਆਂ ਨੇ, ਇਹ ਉੱਪਰੀ ਤਲ ਤੇ ਸਾਂਭ ਕੇ ਰੱਖਦਾ ਹੈ। ਪਰ ਸਬ ਕੌਨਸ਼ੀਅਸ ਦੇ ਅੰਦਰ ਉਹੀ ਚੀਜ਼ ਜਾਂਦੀ ਹੈ ਜਿਹਨੂੰ ਅਸੀਂ ਬਹੁਤ ਗਹਿਰੇ ਦੇ ਅੰਦਰ ਲੈਂਦੇ ਹਾਂ। ਭਾਵ ਉਹੀ ਬੀਜ ਜਿਹੜਾ ਹੈ ਉਹ ਸਬ ਕੌਨਸ਼ੀਅਸ ਦੇ ਅੰਦਰ ਬੀਜਿਆ ਜਾ ਸਕਦਾ ਹੈ ਜਿਹਨੂੰ ਆਪਾਂ ਗਹਿਰੇ ਦੇ ਅੰਦਰ ਬੀਜਿਆ ਹੈ।
ਔਰ ਬਾਤ ਉਦੋਂ ਹੀ ਬਣਦੀ ਹੈ ਜਦੋਂ ਅਸੀਂ ਗਹਿਰੇ 'ਚ ਕੋਈ ਚੀਜ਼ ਬੀਜਦੇ ਹਾਂ, ਧਿਆਨ ਨਾਲ, ਟਿਕਾਓ ਨਾਲ, ਇਕਾਗਰਤਾ ਦੇ ਨਾਲ। ਪਾਤਸ਼ਾਹ ਕਹਿੰਦੇ ਨਾ ਗੁਰੂ ਨਾਨਕ ਮਹਾਰਾਜ ਜੀ, ਜੀ ਹੋਏ ਸੋ ਉਗਵੈ। ਅੰਮ੍ਰਿਤ ਵੇਲਾ ਜਦੋਂ ਹੁੰਦਾ ਹੈ ਉਦੋਂ ਜਿਹੜਾ ਵੀ ਬੀਜ ਅਸੀਂ ਬੀਜਦੇ ਹਾਂ ਉਹ ਗਹਿਰਾਈ ਦੇ ਅੰਦਰ ਜਾਂਦਾ ਹੈ, ਭਾਵ ਸਾਡੇ ਕੌਨਸ਼ੀਅਸ ਮਾਈਂਡ ਤੱਕ ਨਹੀਂ ਰਹਿੰਦਾ, ਉਹ ਸਬ ਕੌਨਸ਼ੀਅਸ ਤੱਕ ਚਲਾ ਜਾਂਦਾ ਹੈ। ਪਰ ਜੈਸੇ ਜੈਸੇ ਦਿਨ ਚੜ੍ਹਦਾ ਹੈ ਵੈਸੇ ਵੈਸੇ ਕੀ ਹੁੰਦਾ ਹੈ, ਜਿਹੜੇ ਵੀ ਅਸੀਂ ਕਰਮ ਕਰਦੇ ਹਾਂ ਉਹ ਸਿਰਫ ਕੌਨਸ਼ੀਅਸ ਮਾਈਂਡ ਤੱਕ ਰਹਿ ਜਾਂਦੇ ਨੇ, ਅੱਗੇ ਨਹੀਂ ਜਾਂਦੇ। ਇਸੇ ਕਰਕੇ ਅੰਮ੍ਰਿਤ ਵੇਲੇ ਦੀ ਬੜੀ ਵੱਡੀ ਮਹਾਨਤਾ ਹੈ। ਇਸੇ ਕਰਕੇ ਪਾਤਸ਼ਾਹ ਕਹਿੰਦੇ ਨੇ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੈ ਉਠ ਹਰਿ ਨਾਮ ਧਿਆਵੈ, ਉਦਮ ਕਰੈ ਭਲਕੇ ਪ੍ਰਭਾਤੀ, ਇਸ਼ਨਾਨ ਕਰੈ ਅੰਮ੍ਰਿਤ ਸਰਣ ਆਵੈ। ਹੁਣ ਆਪਾਂ ਗੱਲ ਕਰਦੇ ਹਾਂ ਵੀ ਅੰਮ੍ਰਿਤ ਵੇਲੇ ਜਾਗਿਆ ਕੈਸੇ ਜਾਏ। ਤੋ ਇਹ ਗੱਲ ਯਾਦ ਰੱਖਿਓ, ਜੇਕਰ ਤੁਸੀਂ ਅੰਮ੍ਰਿਤ ਵੇਲੇ ਜਾਗਣਾ ਚਾਹੁੰਦੇ ਹੋ, ਸੱਚਮੁੱਚ ਹੀ ਤੁਹਾਡੇ ਮਨ ਦੇ ਅੰਦਰ ਇੱਛਾ ਹੈ, ਚਾਅ ਹੈ ਵੀ ਅੰਮ੍ਰਿਤ ਵੇਲੇ ਜਾਗੀਏ, ਤੋ ਆਹ ਜਿਹੜੀਆਂ ਦੋ ਗੱਲਾਂ ਨੇ ਇਹਨਾਂ ਦਾ ਧਿਆਨ ਰੱਖਿਓ। ਜਿਹੜਾ ਸਾਡਾ ਸਰੀਰ ਹੈ ਨਾ, ਇਸ ਨੂੰ ਦੋ ਚੀਜ਼ਾਂ ਚਾਹੀਦੀਆਂ ਨੇ ਬਹੁਤ ਜ਼ਰੂਰੀ, ਇੱਕ ਭੋਜਨ ਪ੍ਰਸ਼ਾਦਾ ਤੇ ਦੂਜਾ ਨੀਂਦ। ਜਾਂ ਆਪਾਂ ਇਸ ਤਰ੍ਹਾਂ ਕਹਿ ਸਕਦੇ ਹਾਂ ਵੀ ਪ੍ਰਮਾਤਮਾ ਦੀਆਂ ਸਭ ਤੋਂ ਵੱਡਮੁੱਲੀਆਂ ਤੇ ਬੇਸ਼ਕੀਮਤੀ ਦਾਤਾਂ ਨੇ ਦੋਨੋਂ, ਭੋਜਨ ਪ੍ਰਸ਼ਾਦਾ ਤੇ ਦੂਜੀ ਨੀਂਦ। ਭੋਜਨ ਜਿਹੜਾ ਹੈ ਸਾਨੂੰ ਤਾਕਤ ਦਿੰਦਾ ਹੈ, ਈਂਧਣ ਦੀ ਤਰ੍ਹਾਂ ਕੰਮ ਕਰਦਾ ਹੈ, ਔਰ ਨੀਂਦ ਜਿਹੜੀ ਹੈ ਇਹ ਵੀ ਈਂਧਣ ਦੀ ਤਰ੍ਹਾਂ ਕੰਮ ਕਰਦੀ। ਜਿਹੜੇ ਸਾਡੇ ਰੋਜ਼ਮਰਾ ਕਾਰ ਵਿਹਾਰ ਕਰਦੇ ਹਾਂ, ਸਾਡੇ ਤੰਤੂ ਟੁੱਟਦੇ ਨੇ, ਸੈੱਲ ਟੁੱਟਦੇ ਨੇ, ਮਰਦੇ ਨੇ, ਨੀਂਦ ਕੀ ਕਰਦੀ ਹੈ? ਉਹਨਾਂ ਨੂੰ ਰਿਪੇਅਰ ਕਰਦੀ ਹੈ। ਡਾਕਟਰਾਂ ਦੇ ਮੁਤਾਬਕ ਘੱਟ ਤੋਂ ਘੱਟ ਛੇ ਤੋਂ ਲੈ ਕੇ ਅੱਠ ਘੰਟੇ ਦੀ ਨੀਂਦ ਚਾਹੀਦੀ ਹੈ। ਘੱਟ ਤੋਂ ਘੱਟ ਛੇ ਤੋਂ ਲੈ ਕੇ ਸੱਤ ਘੰਟੇ ਦੀ ਨੀਂਦ ਸਰੀਰ ਨੂੰ ਚਾਹੀਦੀ ਹੈ। ਭਾਈ ਸਾਹਿਬ ਭਾਈ ਵੀਰ ਸਿੰਘ ਜੀ ਗੁਰਮੁਖ ਸਿੱਖਿਆ ਦੇ ਅੰਦਰ ਇਹ ਗੱਲ ਕਹਿੰਦੇ ਵੀ ਜਿਹੜਾ ਨਾਮ ਦਾ ਅਭਿਆਸੀ ਹੈ, ਜਿਹਨੇ ਰੱਬ ਦੀ ਇਬਾਦਤ ਕਰਨੀ ਅੰਮ੍ਰਿਤ ਵੇਲੇ ਜਾਗ ਕੇ ਤੇ ਸਾਰਾ ਦਿਨ ਉੱਚੀ ਸੁੱਚੀ ਕਿਰਤ ਕਰਨੀ ਹੈ, ਉਹਦੇ ਲਈ ਜ਼ਰੂਰੀ ਹੈ ਵੀ ਉਹ ਛੇ ਤੋਂ ਲੈ ਕੇ ਸੱਤ ਘੰਟੇ ਸੌਵੇਂ। ਹੁਣ ਖਿਆਲ ਕਰਿਓ, ਜਿਹੜਾ ਸਰੀਰ ਛੇ ਤੋਂ ਲੈ ਕੇ ਸੱਤ ਘੰਟੇ ਸੌ ਲੈਂਦਾ ਨਾ, ਅੰਮ੍ਰਿਤ ਵੇਲੇ ਉਹਨੂੰ ਜਾਗਣਾ ਨਹੀਂ ਪੈਂਦਾ, ਬਲਕਿ ਜਾਗ ਆਪਣੇ ਆਪ ਆ ਜਾਂਦੀ ਹੈ। ਉਹਨੂੰ ਅਲਾਰਮ ਨਹੀਂ ਲਾਣਾ ਪੈਂਦਾ, ਉਹਨੂੰ ਕਿਸੇ ਨੂੰ ਕਹਿ ਕੇ ਸੌਣਾ ਨਹੀਂ ਪੈਂਦਾ ਵੀ ਮੈਨੂੰ ਉਠਾਈ, ਕਿਉਂਕਿ ਕੁਦਰਤ ਜਿਹੜੀ ਹੈ ਉਸ ਨੇ ਸਾਡੇ ਅੰਦਰ ਇੱਕ ਐਸਾ ਅਲਾਰਮ ਲਾਇਆ ਹੋਇਆ ਹੈ, ਜਦੋਂ ਇਹ ਸਾਡੇ ਸਰੀਰ ਦੀ ਨੀਂਦ ਜਿਹੜੀ ਹੈ ਉਹ ਪੂਰੀ ਹੋ ਜਾਂਦੀ ਹੈ ਨਾ, ਸਰੀਰ ਆਪਣੇ ਆਪ ਹੀ ਜਾਗ ਜਾਂਦਾ ਹੈ। ਦਾਨਿਸ਼ਮੰਦ ਕਹਿੰਦੇ ਨੇ ਕਿ ਜਿਹੜਾ ਬੰਦਾ ਪਹਿਲੇ ਪਹਿਰ ਦੇ ਅੰਦਰ ਸੌਂ ਜਾਂਦਾ ਹੈ, ਉਹ ਆਪਣੇ ਆਪ ਹੀ ਚੌਥੇ ਪਹਿਰ ਦੇ ਅੰਦਰ ਜਾਗ ਜਾਏਗਾ। ਉਹਨੂੰ ਅਲਾਰਮ ਦੀ ਜ਼ਰੂਰਤ ਨਹੀਂ ਪਏਗੀ, ਕੁਦਰਤੀ ਅਲਾਰਮ ਜਿਹੜਾ ਉਹਦੇ ਅੰਦਰ ਲੱਗਾ ਹੋਇਆ ਹੈ। ਪਰ ਗੱਲ ਤੇ ਇਹ ਹੈ ਨਾ, ਅਸੀਂ ਕੁਦਰਤੀ ਰਹੇ ਹੀ ਨਹੀਂ। ਅਸੀਂ ਸੁਭਾਵਕ ਜੀਵਨ ਜਿਹੜਾ ਹੈ, ਕੁਦਰਤੀ ਜੀਵਨ ਜਿਹੜਾ ਉਹ ਤੇ ਜਿਉਣਾ ਛੱਡ ਹੀ ਦਿੱਤਾ ਹੈ। ਜਿਹੜਾ ਸਾਡਾ ਸੌਣਾ ਹੈ ਉਹ ਨੌ ਵਜੇ ਦਾ ਥੋੜ੍ਹੀ ਹੈ, ਅੱਠ ਵਜੇ ਦਾ ਥੋੜ੍ਹੀ ਹੈ। ਹੁਣ ਜਿਹੜਾ ਬੰਦਾ ਬਾਰਾਂ ਵਜੇ ਸੌਂਦਾ ਹੈ ਔਰ ਉਹ ਅਲਾਰਮ ਲਾ ਲੈਂਦਾ ਹੈ ਸਵੇਰੇ ਸਾਢੇ ਤਿੰਨ ਦਾ, ਚਾਰ ਦਾ, ਤਾਂ ਕੀ ਤੁਹਾਨੂੰ ਲੱਗਦਾ ਬੰਦਾ ਉੱਠ ਪਏਗਾ? ਤਿੰਨ ਘੰਟੇ ਸੌਂ ਕੇ ਉੱਠਿਆ ਜਾਂਦਾ? ਠੀਕ ਹੈ, ਅਲਾਰਮ ਲਾ ਕੇ ਉਹ ਆਪਣੇ ਸਰੀਰ ਨਾਲ ਧੱਕਾ ਕਰੇਗਾ, ਜਾਗੇਗਾ। ਪਰ ਇੱਕ ਗੱਲ ਯਾਦ ਰੱਖਿਓ, ਧੱਕੇ ਦੇ ਨਾਲ ਜਾਗਣਾ ਔਰ ਬਾਤ ਹੈ, ਜਾਗ ਆ ਜਾਣੀ ਬਿਲਕੁਲ ਔਰ ਬਾਤ ਹੈ। ਹੁਣ ਜਿਹੜੇ ਬੰਦੇ ਨੇ ਆਪਣੇ ਸਰੀਰ ਨੂੰ ਜਗਾਇਆ ਹੈ ਧੱਕੇ ਦੇ ਨਾਲ, ਠੀਕ ਹੈ, ਉੱਠ ਕੇ ਇਸ਼ਨਾਨ ਵੀ ਕਰ ਲਏਗਾ, ਫਿਰ ਗੁਟਕਾ ਸਾਹਿਬ ਜਦੋਂ ਹੱਥ 'ਚ ਫੜੇਗਾ ਉਹਨੂੰ ਨੀਂਦ ਆਏਗੀ, ਆਲਸ ਪਕੜੇਗਾ, ਉਹ ਫਿਰ ਸੌਵੇਗਾ ਨਾ। ਤੇ ਉਹਦੇ ਤੋਂ ਅੰਮ੍ਰਿਤ ਵੇਲੇ ਦੀ ਸੰਭਾਲ ਹੋਣੀ ਹੈ, ਤੇ ਫਿਰ ਸਾਰਾ ਦਿਨ ਜਿਹੜੇ ਕਾਰ ਵਿਹਾਰ ਕਰੇਗਾ ਉਹਨਾਂ 'ਚ ਉਹਦਾ ਚਿੱਤ ਨਹੀਂ ਲੱਗੇਗਾ। ਰਾਤ ਨੂੰ ਜਿਹੜਾ ਸਾਡਾ ਸੌਣਾ ਹੈ ਨਾ, ਉਹ ਬੜਾ ਲੇਟ ਹੋ ਗਿਆ। ਇਹ ਗੱਲ ਯਾਦ ਰੱਖਿਓ, ਜੇਕਰ ਅੰਮ੍ਰਿਤ ਵੇਲੇ ਦੀ ਸੰਭਾਲ ਕਰਨੀ ਹੈ ਤੇ ਤੁਹਾਨੂੰ ਸ਼ਾਮ ਵੇਲੇ ਦੀ ਸੰਭਾਲ ਕਰਨੀ ਜ਼ਰੂਰੀ ਪਏਗੀ। ਇਸੇ ਕਰਕੇ ਬਾਬਾ ਫਰੀਦ ਫਰੀਦ ਸਾਹਿਬ ਜੀ ਕਹਿੰਦੇ, ਪਹਿਲੇ ਪਹਿਰੇ ਫੁੱਲੜਾ ਫਲ ਵੀ ਪੱਛਾ ਰਾਤ, ਜੋ ਜਗਨ ਲਹਨ ਸੋ ਸਾਈ ਕੰਨੋ ਦਾਤ। ਕਹਿੰਦੇ ਸਮਝੋ ਜਿਹੜੇ ਵਿਅਕਤੀ ਨੇ ਪਹਿਲਾ ਪਹਿਰ ਸਾਂਭ ਲਿਆ, ਭਾਵ ਸ਼ਾਮਾਂ ਨੂੰ ਸੰਭਾਲਿਆ, ਉਹਨੂੰ ਅੰਮ੍ਰਿਤ ਵੇਲੇ ਆਪਣੇ ਆਪ ਹੀ ਜਾਗ ਆ ਜਾਏਗੀ। ਪਰ ਜਿਹੜੇ ਬੰਦੇ ਨੇ ਸ਼ਾਮਾਂ ਦੀ ਸੰਭਾਲ ਨਾ ਕੀਤੀ, ਉਹ ਵਕਤ ਸਿਰ ਸੁੱਤਾ ਹੀ ਕੋਈ ਨਹੀਂ, ਉਹਨੂੰ ਫਿਰ ਕੈਸੇ ਜਾਗ ਆ ਸਕਦੀ ਹੈ? ਉਹ ਨਹੀਂ ਜਾਗੇਗਾ। ਦੇਖੋ ਨਾ, ਅਸੀਂ ਬਜ਼ੁਰਗਾਂ ਤੋਂ ਸੁਣਦੇ ਰਹੇ ਅੱਜ ਵੀ ਘਰਾਂ 'ਚ ਤੁਸੀਂ ਦੇਖੋ ਬਜ਼ੁਰਗ, ਉਹ ਜੈਸੇ ਹੀ ਆਪਣਾ ਪ੍ਰਸ਼ਾਦਾ ਛਕ ਲੈਂਦੇ, ਥੋੜ੍ਹੇ ਵਕਤ ਬਾਅਦ ਉਹ ਸੌਂ ਜਾਂਦੇ ਨੇ। ਨੌ ਤੋਂ ਪਹਿਲਾਂ ਪਹਿਲਾਂ ਬੰਦਾ ਜਿਹੜਾ ਸੌਂ ਗਿਆ, ਉਹ ਸਾਢੇ ਤਿੰਨ ਚਾਰ ਵਜੇ ਕੁਦਰਤੀ ਤੌਰ ਤੇ ਜਾਗ ਹੀ ਜਾਏਗਾ, ਨੀਂਦ ਖੁੱਲ੍ਹ ਜਾਣੀ ਹੈ। ਪੰਛੀ, ਪਰਿੰਦੇ, ਇੱਥੋਂ ਤੱਕ ਰੁੱਖ ਵੀ ਸਭ ਕੁਦਰਤ ਨਾਲ ਜੁੜੇ ਹੋਏ ਨੇ। ਪੰਛੀ ਅੰਮ੍ਰਿਤ ਵੇਲੇ ਜਾਗ ਜਾਂਦੇ, ਪਰਿੰਦੇ ਅੰਮ੍ਰਿਤ ਵੇਲੇ ਜਾਗ ਜਾਂਦੇ ਨੇ, ਕਿਉਂਕਿ ਕੁਦਰਤ ਨਾਲ ਸੰਬੰਧ ਬਣਿਆ ਹੋਇਆ। ਸਾਡਾ ਸੰਬੰਧ ਜਿਹੜਾ ਉਹ ਕੁਦਰਤ ਦੇ ਨਾਲੋਂ ਬਿਲਕੁਲ ਟੁੱਟ ਗਿਆ ਹੈ। ਨਾ ਸਾਡਾ ਸੌਣਾ ਸਹਿਜ, ਨਾ ਸਾਡਾ ਜਾਗਣਾ ਸਹਿਜ। ਪਾਤਸ਼ਾਹ ਕਹਿੰਦੇ, ਸਹਿਜੇ ਜਾਗੈ ਸਹਿਜੇ ਸੋਵੈ, ਗੁਰਮੁਖ ਅਣਦਿਨ ਉਸਤਤ ਹੋਵੈ। ਕਹਿੰਦੇ ਜੋ ਰੱਬ ਦੇ ਪਿਆਰੇ ਨੇ ਉਹਨਾਂ ਦਾ ਜਾਗਣਾ ਵੀ ਸਹਿਜ 'ਚ ਤੇ ਉਹਨਾਂ ਦਾ ਸੌਣਾ ਵੀ ਸਹਿਜ 'ਚ। ਹੁਣ ਸਾਡਾ ਸੌਣਾ ਸਹਿਜ ਨਹੀਂ ਰਹਿ ਗਿਆ, ਤੇ ਜਦੋਂ ਸੌਣਾ ਹੀ ਸਾਡਾ ਸਹਿਜ ਨਹੀਂ ਤਾਂ ਜਾਗਣਾ ਕਿੱਥੋਂ ਸਹਿਜ ਹੋਏਗਾ? ਤੋ ਜੇਕਰ ਅੰਮ੍ਰਿਤ ਵੇਲੇ ਜਾਗਣਾ ਚਾਹੁੰਦੇ ਹਾਂ ਤਾਂ ਇਹ ਗੱਲ ਯਾਦ ਰੱਖੋ, ਤੁਹਾਨੂੰ ਸ਼ਾਮ ਵੇਲੇ ਦੀ ਸੰਭਾਲ ਕਰਨੀ ਪਏਗੀ। ਇਸ ਤੋਂ ਇਲਾਵਾ ਸ਼ਾਮ ਵੇਲੇ ਹਲਕਾ ਫੁਲਕਾ ਪ੍ਰਸ਼ਾਦਾ ਜਿਹੜਾ ਭੋਜਨ ਜਿਹੜਾ ਉਹ ਕਰੋ, ਇਹ ਤੁਹਾਡੇ ਸਰੀਰ ਦੇ ਵੀ ਲਈ ਲਾਭਦਾਇਕ ਹੋਏਗਾ।